ਬੱਤੀ ਇੰਚ ਐਲਈਡੀ।
ਬੱਤੀ ਇੰਚ ਦੀ L C D ਤੁਹਾਨੂੰ ਪ੍ਰਾਈਸ ਕਿੰਨਾ ਜੀ ਇਹਦਾ?
ਛੇ ਹਜ਼ਾਰ ਰੁਪਏ ਜੀ।
ਛੇ ਹਜ਼ਾਰ ਰੁਪਏ ਦੇ, ਕੁੱਲ ਮਾਤਰ ਛੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣੇ ਘਰ L C D ਲੈ ਕੇ ਜਾ ਸਕਦੇ ਹੋ।
ਸਾਰੇ ਪੰਜਾਬ ਨਾਲੋਂ ਆਪਣੀ L C D ਸਸਤੀ ਹੈ ਜੀ।
ਕੀ ਬਾਤ ਹੈ!
ਕੂਲਰ ਹੈ ਜੀ ਪੈਂਹਠ ਸੌ ਰੁਪਏ ਦਾ।
ਤੁਸੀਂ ਬਹੁਤ ਘੱਟ ਰੇਟਾਂ ਉੱਤੇ ਕੂਲਰ, ਪੱਖੇ, L C D ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਸੀਂ ਆਹ ਕੰਪਨੀ ਦਾ ਜਿਹੜਾ ਇਹ
ਛੱਤ ਵਾਲਾ ਪੱਖਾ। ਆ ਚਾਰ ਸਾਲ ਪੈਕ ਚੱਲੂਗਾ ਜੀ। ਜਿੰਗ ਦਾ ਡੱਬਾ ਜੀ, ਡਿਸਟੀਵੀ ਕੰਪਨੀ ਦਾ, ਸਿਰਫ ਸੋਲਾਂ ਸੌ ਰੁਪਏ ਦਾ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਸੌ ਰੁਪਏ ਦਾ ਹੋਰ ਡਿਸਕਾਊਂਟ ਕੀਤਾ ਜਾਊਗਾ। ਛੇ ਸੌ ਰੁਪਏ ਦੀ ਦੇ ਰਹੇ ਜੀ ਬੈਟਰੀ, ਹੋਮਲੈਂਡ ਦੀ ਬੈਟਰੀ ਆ, ਬਾਰਾਂ ਘੰਟੇ ਚੱਲੂਗੀ ਜੀ। ਇਹ ਨੌਂ ਵਾਟ ਦੇ ਐਲਈਡੀ ਬਲਬ ਨੇ ਜੀ।
ਜੀ।
ਸੌ ਰੁਪਏ ਦਾ ਬਾਜ਼ਾਰ 'ਚ ਇੱਕ ਪੀਸ ਦੇ ਰਹੇ ਨੇ, ਆਪਾਂ ਪੰਜ ਸੌ ਦੇ ਅੱਠ ਦੇ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅੱਜ ਅਸੀਂ ਮਾਨ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਦੂਜੀ ਵਾਰ ਅਸੀਂ ਇੱਥੇ ਵਿਜ਼ਿਟ ਕਰ ਰਹੇ ਹਾਂ ਤੇ ਤੁਹਾਨੂੰ ਇੱਥੋਂ ਦੇ ਓਨਰ ਦੇ ਨਾਲ ਮੁਲਾਕਾਤ ਕਰਾਉਂਦੇ ਹਾਂ ਤੇ ਜਾਣਦੇ ਹਾਂ ਕਿਸ ਤਰ੍ਹਾਂ ਦੀਆਂ ਜਿਹੜੀ ਇਹਨਾਂ ਕੋਲ ਆਈਟਮਸ ਨੇ ਤੇ ਕਿਸ ਤਰ੍ਹਾਂ ਦੀ ਇਹਨਾਂ ਦੇ ਜਿਹੜੇ ਨਵੇਂ ਪ੍ਰੋਡਕਟ ਕਿਹੜੇ-ਕਿਹੜੇ ਲੈ ਕੇ ਆਏ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਧੰਨਵਾਦ ਤੁਹਾਡਾ, ਤੁਸੀਂ ਦੁਬਾਰਾ ਸਾਨੂੰ ਇਸ ਸ਼ੋਅ ਆਪਣੀ ਦੁਕਾਨ ਦੇ ਉੱਤੇ ਬੁਲਾਇਆ, ਅਸੀਂ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੋਰ ਜੀ ਭਾਈ ਕੀ ਹੈ?
ਬਾਈ ਜੀ, ਇਹਦੀ ਕੀ ਲੋੜ ਸੀ?
ਨਾ ਨਾ, ਤੁਹਾਡਾ ਇਹ ਮਾਣ ਸਤਿਕਾਰ ਆ ਜੀ, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਜੀ।
ਨਹੀਂ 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 ਨਹੀਂ, ਉਹ ਨਹੀਂ ਨਹੀਂ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਦੂਸਰੀ ਵਾਰ ਆਏ ਹੋ ਜੀ ਤੁਸੀਂ ਸਾਡੇ ਕੋਲੇ।
ਜੀ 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 ਬਾਈ ਜੀ, ਬਹੁਤ ਬਹੁਤ ਧੰਨਵਾਦ। ਆ ਬਾਈ ਜੀ ਨੇ ਹਾਰ ਪਾ ਕੇ ਸਾਡਾ ਜਿਹੜਾ ਸਵਾਗਤ ਕੀਤਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਜੀ, ਕੀ ਕੀ ਆਈਟਮ ਨੇ ਤੁਹਾਡੇ ਕੋਲ, ਕਿਸ ਤਰ੍ਹਾਂ ਦੀਆਂ ਤੁਹਾਡੇ ਕੋਲ ਆਈਟਮ ਨੇ, ਸਾਡੇ ਦਰਸ਼ਕ ਜਾਣਨਾ ਚਾਹਣਗੇ। ਤੁਹਾਡੀ ਪਹਿਲਾਂ ਵਾਲੀ ਵੀਡੀਓ ਵੀ ਬੜੀ ਜ਼ਿਆਦਾ ਵਾਇਰਲ ਹੋਈ ਆ, ਤਾਂ ਕੀ ਕਹਿਣਾ ਚਾਹੋਗੇ ਤੇ ਕੀ ਕੀ ਆਈਟਮਾਂ ਨੇ ਸਾਡੇ ਦਰਸ਼ਕ ਜਾਣਨਾ ਚਾਹਣਗੇ ਜੀ?
ਹਾਂਜੀ, ਦਿਖਾਉਣੇ ਜੀ।
ਜੀ ਜੀ ਜੀ
ਸਾਡੇ ਕੋਲੇ ਜੀ ਇਹ ਬੱਤੀ ਇੰਚ ਸਮਾਰਟ ਐਲਈਡੀ ਹੈ ਜੀ, ਫਰੇਮਲੈਸ ਐਲਈਡੀ ਹੈ ਜੀ।
ਜੀ ਜੀ। ਅੱਛਾ, L C D, ਕੀ ਬਾਤ ਹੈ।
ਹਾਂਜੀ,
ਤਾਂ ਬਹੁਤ ਵਧੀਆ ਗੱਲ ਕਹਿ ਰਹੇ ਨੇ ਜੀ L C D। ਤਾਂ ਦੇਖੋ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜ਼ੂਮ ਕਰਕੇ ਦਿਖਾਣ। ਤਾਂ ਦੇਖੋ, ਬੱਤੀ ਇੰਚ ਦੀ L C D ਤੁਹਾਨੂੰ ਪ੍ਰਾਈਸ ਕਿੰਨਾ ਜੀ ਇਹਦਾ?
ਬੱਤੀ ਇੰਚ ਐਲਈਡੀ, ਛੇ ਹਜ਼ਾਰ ਰੁਪਏ ਜੀ।
ਛੇ ਹਜ਼ਾਰ ਰੁਪਏ ਦੇ, ਕੁੱਲ ਮਾਤਰ ਛੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣੇ ਘਰ L C D ਲੈ ਕੇ ਜਾ ਸਕਦੇ ਹੋ ਜੀ।
ਸਾਰੇ ਪੰਜਾਬ ਨਾਲੋਂ ਆਪਣੀ L C D ਸਸਤੀ ਹੈ ਜੀ।
ਕੀ ਬਾਤ ਹੈ!
ਹਾਂਜੀ, ਜ਼ਿਲ੍ਹੇ ਦੀ ਗੱਲ ਨਹੀਂ ਕਰਦਾ ਜੀ, ਆਪਾਂ ਪੰਜਾਬ ਦੀ ਗੱਲ ਕਰ।
ਮੈਂ ਕਮਾਲ ਮੰਨ ਗਿਆ ਯਾਰ ਪੰਜਾਬ ਦੀ ਗੱਲ। ਮੈਂ ਕਹਿੰਦਾ ਬਾਈ ਜੀ, ਤੁਸੀਂ ਜਿੰਨੇ ਵੀ ਸਾਡੀ ਦਰਸ਼ਕ ਵੀਡੀਓ ਦੇਖ ਰਹੇ ਨੇ, ਤੁਸੀਂ ਛੋਟੀ ਦੁਕਾਨਦਾਰੀ ਦੇ ਉੱਤੇ ਨਾ ਜਾਇਓ, ਕਿਉਂਕਿ ਇਹ ਬੰਦੇ ਦਾ ਦਿਲ ਐਡਾ ਵੱਡਾ।
ਹਾਂਜੀ,
ਇਹ ਮੈਂ ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਜਾ ਕੇ ਦੇਖ ਸਕਦੇ ਹੋ। ਮੇਰੇ ਕੋਲ ਜਿੰਨੇ ਵੀ ਮੰਨ ਲਓ ਮੇਰੇ ਸਰਵੈਂਟ ਕਿਤੇ ਕੰਮ ਕਰਦੇ ਨੇ, ਤਾਂ ਮੇਰੇ ਕੋਲ ਸਮਾਨ ਲੈ ਕੇ ਦਵਾਇਆ, ਤਾਂ ਉਹਨਾਂ ਦੇ ਐਜ਼ it ਹੀ ਵਧੀਆ ਕੰਮ ਜਿਹੜਾ ਚੱਲ ਰਿਹਾ। ਤਾਂ ਹੋਰ ਕੀ ਕਹਿਣਾ ਚਾਹੋਗੇ ਜੀ?
ਆਪਣਾ ਮੇਨ ਮਕਸਦ ਪੈਸਾ ਕਮਾਉਣਾ ਨਹੀਂ ਹੈਗਾ ਇਹਦੇ ਵਿੱਚ, ਆਪਣਾ ਸੇਵਾ ਕਰਨ ਦਾ ਮੇਨ ਮਕਸਦ ਹੈ ਵੀ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਕਿਸੇ ਗਰੀਬ ਬੰਦੇ ਦੀ, ਮਜ਼ਦੂਰ ਬੰਦੇ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ।
ਜੀ ਜੀ।
ਤਾਂ ਬੜੇ ਮਜ਼ਦੂਰ ਲੋਕ ਨੇ, ਦਿਹਾੜੀ ਉਹਨਾਂ ਦੀ ਬੜੀ ਘੱਟ ਹੁੰਦੀ ਹੈ, ਤਾਂ ਉਹਨਾਂ ਨੇ ਉਹਨਾਂ ਵਿੱਚੋਂ ਘਰ ਦੇ ਖਰਚੇ ਵੀ ਕਰਨੇ ਹੁੰਦੇ ਨੇ, ਤਾਂ ਕਾਫੀ ਜਿਹੜੇ ਉਹਨਾਂ ਦੇ ਖਰਚੇ ਕਰਨੇ ਹੁੰਦੇ ਨੇ, ਲੇਕਿਨ ਤੁਸੀਂ ਉਹਨਾਂ ਬਾਰੇ ਸੋਚ ਰਹੇ, ਬਹੁਤ ਵੈਲਡਨ ਗੱਲ ਹੈ
ਹਾਂਜੀ ਹਾਂਜੀ ਬਹੁਤ ਫਾਇਦਾ ਕਰਿਆ ਜੀ। ਤੁਹਾਡੀ ਵੀਡੀਓ ਦੇਖ ਕੇ ਪਹਿਲਾਂ ਵੀ ਸੌ ਦੋ ਸੌ ਐਲ ਸੀ ਡੀ ਲੈ ਕੇ ਗਏ ਨੇ ਜੀ ਆਪਣੇ ਤੋਂ।
ਜੀ। ਜੀ, ਬਹੁਤ ਬਹੁਤ ਧੰਨਵਾਦ।
ਹਾਂ ਜੀ।
ਹੋਰ ਕੀ ਕੀ ਗਿਆ ਤੁਹਾਡੇ ਕੋਲ
ਉਸ ਤੋਂ ਬਾਅਦ ਆਪਣੇ ਕੋਲੇ ਕੂਲਰ ਆ ਜੀ ਪੈਂਹਠ ਸੌ ਰੁਪਏ ਦਾ, ਪੰਦਰਾਂ ਇੰਚੀ ਕੂਲਰ ਆ ਜੀ, ਕੋਪਰ ਕੋਪਰ ਦੀ ਮੋਟਰ ਆ ਜੀ, ਦੋ ਸੀਜ਼ਨ ਦੀ ਗਾਰੰਟੀ ਆ।
ਜੀ? ਜੀ, ਦਿਖਾਓ ਜੀ।
ਆਹ ਪਏ ਨੇ ਜੀ ਕੂਲਰ।
ਜੀ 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 ਤਾਂ ਤਾਂ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ। ਮੈਨੂੰ ਇੱਕ ਗੱਲ ਦੱਸੋ ਬਾਈ ਜੀ, ਆ ਤੁਹਾਡੀ ਦੁਕਾਨ ਦੇ ਪੰਜ ਛੇ ਕੂਲਰ ਪਏ ਨੇ, ਜੇ ਬੰਦੇ ਨੂੰ ਡਿਮਾਂਡ ਵੀਹ ਕੂਲਰਾਂ ਦੀ ਹੋਵੇ ਫਿਰ ਕਿਵੇਂ ਕਰੋਗੇ?
ਟਰੱਕ ਵੀ ਭਰਾ ਦਾਂਗੇ ਜੀ ਆਪਾਂ।
ਅੱਛਾ ਜੀ, ਤੇ ਸਿੱਧਾ ਤੁਹਾਡੇ ਕੋਲ ਕੋਈ ਗੋਦਾਮ ਵਗੈਰਾ ਜਾਂ ਕਿਸ ਤਰ੍ਹਾਂ?
ਹਾਂਜੀ, ਗਦਾਮ ਗਦਾਮ 'ਚ ਵੀ ਪਏ ਨੇ ਜੀ ਆਪਣੇ ਕੋਲ ਕੂਲਰ।
ਤਾਂ ਇੱਕ ਛੋਟੀ ਜੀ ਦੁਕਾਨ ਦੇ ਉੱਤੇ ਬਾਈ ਨੇ ਡਿਸਪਲੇ ਕਰ ਰੱਖਿਆ ਹੈ, ਤਾਂ ਜੋ ਤੁਸੀਂ ਇਸ ਦੁਕਾਨ ਦੇ ਉੱਤੇ ਵਿਜ਼ਿਟ ਕਰਕੇ ਤੁਸੀਂ ਬਹੁਤ ਘੱਟ ਰੇਟਾਂ ਉੱਤੇ ਕੂਲਰ, ਪੱਖੇ, ਐਲ ਸੀ ਡੀ ਤੇ ਹੋਰ ਕੀ ਕੀ ਹੈ ਜੀ?
ਫਰਾਟਾ ਪੱਖਾ ਜੀ ਪੰਦਰਾਂ ਸੌ ਰੁਪਏ ਦਾ ਜੀ।
ਜੀ, ਤਾਂ ਪੰਦਰਾਂ ਸੌ ਰੁਪਏ ਦਾ ਫਰਾਟਾ ਪੱਖਾ ਲੈ ਕੇ ਜਾ ਸਕਦੇ ਹੋ, ਜੋ ਬਾਜ਼ਾਰ ਦੇ ਵਿੱਚ ਕੀਮਤ ਗੱਲ ਕਰੀਏ ਸੋਲਾਂ ਸਤਾਰਾਂ ਸੌ ਤੋਂ ਘੱਟ ਬਿਲਕੁਲ ਵੀ ਨਹੀਂ ਹੈਗਾ ਜੀ।
ਉਸ ਤੋਂ ਬਾਅਦ ਆ ਗਿਆ ਜੀ ਮਿਊਰ ਦਾ ਛੱਤ ਵਾਲਾ ਪੱਖਾ ਸਿਰਫ ਨੌ ਸੌ ਨੜਿਨਵੇਂ ਰੁਪਏ ਦਾ,
ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਸੀਂ ਆ ਕੰਪਨੀ ਦਾ ਜਿਹੜਾ ਇਹ ਘਰ ਦਾ ਜਿਹੜਾ ਛੱਤ ਦੇ ਹਾਲ ਜਿਹੜੀ ਹਵਾ ਤੁਸੀਂ ਪਹਾੜਾਂ ਦੀ ਹਵਾ ਜੇ ਆਪਾਂ ਗੱਲ ਕਰੀਏ, ਆਪਾਂ ਲੈਣ ਜਾਵਾਂਗੇ ਹੁਣ ਜੂਨ ਦੇ ਵਿੱਚ, ਤਾਂ ਜੂਨ ਤੋਂ ਪਹਿਲਾਂ ਹੀ ਜੇਕਰ ਤੁਸੀਂ ਉਹ ਫੀਲਿੰਗਾਂ ਲੈਣਾ ਚਾਹੁੰਦੇ ਹੋ ਤਾਂ ਨੌ ਸੌ ਨੜਿਨਵੇਂ ਰੁਪਏ ਦਾ ਘਰ ਪੱਖਾ ਲਗਵਾ ਕੇ ਲੈ ਸਕਦੇ ਹੋ ਜੀ।
ਛੱਤ ਵਾਲਾ ਪੱਖਾ। ਇੱਕ ਆਪਣਾ ਡਿਸ਼ਾਂ ਦਾ ਕੰਮ ਆ ਜੀ, ਆਹ ਚਾਰ ਸਾਲ ਪੈਕ ਚੱਲੂਗਾ ਜੀ, ਜਿੰਗ ਦਾ ਡੱਬਾ ਜੀ, ਡਿਸ਼ ਟੀਵੀ ਕੰਪਨੀ ਦਾ, ਸਿਰਫ ਸੋਲਾਂ ਸੌ ਰੁਪਏ ਦਾ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਸੌ ਰੁਪਏ ਦਾ ਹੋਰ ਡਿਸਕਾਊਂਟ ਕੀਤਾ ਜਾਊਗਾ ਜੀ।
ਤਾਂ ਬਹੁਤ ਵੱਡੀ ਗੱਲ ਕਹਿ ਰਹੇ ਨੇ ਕਿ ਜਿੰਗ ਦਾ ਜਿਹੜਾ ਇਹ ਪੈਕ ਹੈ, ਨਹੀਂ ਤਾਂ ਜੇ ਆਪਾਂ ਗੱਲ ਕਰੀਏ ਨਾ, ਜੇ ਆਪਾਂ ਤਾਰਾਂ ਦੀ ਗੱਲ ਕਰੀਏ ਤਾਂ ਬੜੇ ਪੈਸੇ ਲੱਗ ਜਾਂਦੇ ਨੇ, ਤਿੰਨ ਸੌ ਰੁਪਇਆ, ਪੰਜ ਸੌ ਰੁਪਇਆ ਮਹੀਨਾ ਜਿਹੜਾ ਲੈਂਦੇ ਨੇ, ਤਾਂ ਇਹ ਸੋਲਾਂ ਸੌ ਰੁਪਏ ਦੇ ਵਿੱਚ ਚਾਰ ਸਾਲ ਚਾਰ ਸਾਲ ਦੇ ਵਿੱਚ ਤੁਸੀਂ ਸੋਲਾਂ ਸੌ ਰੁਪਏ ਦਾ ਆਪਣੇ ਘਰੇ ਇਹ ਡਿਸ਼ ਲਗਵਾ ਕੇ ਆਨੰਦ ਲੈ ਸਕਦੇ ਹੋ।
ਚਾਰ ਸਾਲ ਜੀ।
ਸੋਲਾਂ ਸੌ ਰੁਪਇਆ ਨਹੀਂ, ਪੰਦਰਾਂ ਸੌ ਰੁਪਇਆ, ਸੌ ਰੁਪਇਆ ਇਸ ਵੀਡੀਓ ਦੇਖਣ ਵਾਲੇ ਨੂੰ ਡਿਸਕਾਊਂਟ ਜੀ।
ਹਾਂਜੀ, ਡਿਸਕਾਊਂਟ। ਹਾਂਜੀ, ਹੁਣ ਇਸ ਤੋਂ ਬਾਅਦ ਕਿਸਾਨਾਂ ਦਾ ਸੀਜ਼ਨ ਚੱਲੂਗਾ ਜੀ ਆਪਣਾ ਝੋਨੇ ਦਾ, ਛੇ ਸੌ ਰੁਪਏ ਦੀ ਦੇ ਰਹੇ ਜੀ ਬੈਟਰੀ, ਹੋਮਲੈਂਡ ਦੀ ਬੈਟਰੀ ਆ, ਬਾਰਾਂ ਘੰਟੇ ਚੱਲੂਗੀ ਜੀ। ਬਾਜ਼ਾਰ ਦਾ ਰੇਟ ਅੱਠ ਸੌ ਰੁਪਏ ਦਾ, ਆਪਣਾ ਛੇ ਸੌ ਰੁਪਏ ਦਾ ਜੀ।
ਤਾਂ ਛੇ ਸੌ ਰੁਪਏ ਦੀ ਤੁਸੀਂ ਘਰ ਦੇ ਵਿੱਚ ਬੈਟਰੀ ਲੈ ਕੇ ਜਾ ਸਕਦੇ ਹੋ। ਕਈ ਵਾਰ ਘਰ ਦੇ ਵਿੱਚ ਚੌਂਕੀਦਾਰ ਰੱਖੇ ਹੁੰਦੇ ਨੇ ਜਾਂ ਸਾਡੇ ਕਿਸਾਨ ਵੀਰ ਆ ਨੂੰ ਜਿਹੜੀ ਜ਼ਰੂਰਤ ਹੁੰਦੀ ਹੈ ਬੈਟਰੀਆਂ ਦੀ, ਤਾਂ ਬੜੀ ਹਾਰਡ ਵਰਕ ਉਹ ਕਰਦੇ ਨੇ, ਤਾਂ ਤੁਸੀਂ ਛੇ ਸੌ ਰੁਪਏ ਦੇ ਵਿੱਚ ਜਿਹੜੀ ਘਰ ਆਪਣੇ ਬੈਟਰੀ ਲੈ ਕੇ ਜਾ ਸਕਦੇ ਹੋ। ਹੋਰ ਕੀ ਕਹਿ ਰਹੇ ਹੋ ਜੀ?
ਇੱਕ ਆਪਾਂ ਬੱਲਬਾਂ ਦੇ ਉੱਤੇ ਨਵਾਂ ਆਫਰ ਲੈ ਕੇ ਆਏ ਹਾਂ ਜੀ।
ਜੀ
ਇਹ ਨੌ ਵਾਟ ਦੇ ਐਲ ਈ ਡੀ ਬੱਲਬ ਨੇ ਜੀ, ਸੌ ਰੁਪਏ ਦਾ ਬਾਜ਼ਾਰ 'ਚ ਇੱਕ ਪੀਸ ਦੇ ਰਹੇ ਨੇ, ਆਪਾਂ ਪੰਜ ਸੌ ਦੇ ਅੱਠ ਦੇ ਰਹੇ ਹਾਂ ਜੀ।
ਜੀ ਤਾਂ ਪੰਜ ਸੌ ਰੁਪਏ ਦੇ ਅੱਠ,
ਨਾਲੇ ਚੌਦਾਂ ਮਹੀਨਿਆਂ ਦੀ ਗਾਰੰਟੀ, ਬਾਜ਼ਾਰ 'ਚ ਬਾਰਾਂ ਮਹੀਨਿਆਂ ਦੀ ਗਾਰੰਟੀ ਦਿੰਦੇ ਨੇ ਇੱਕ ਸਾਲ ਦੀ, ਆਪਾਂ ਚੌਦਾਂ ਮਹੀਨਿਆਂ ਦੀ ਗਾਰੰਟੀ ਦਿੰਦੇ ਹਾਂ ਜੀ।
ਪੰਜ ਸੌ ਰੁਪਏ ਦੇ ਵਿੱਚ ਅੱਠ ਬੱਲਬ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕੀਮਤ ਲਗਭਗ ਪਚਵੰਜਾ ਜਾਂ ਬਵੰਜਾ ਰੁਪਏ ਦੇ ਅਪਰੋਕਸ ਪੈ ਗਈ ਹੋਊਗੀ। ਤਾਂ ਬਹੁਤ ਵੱਡੀ ਜਿਹੜੀ ਇਹ ਗੱਲ ਕਹਿ ਰਹੇ ਨੇ ਜੀ।
ਹਿੰਦੁਸਤਾਨ ਦੀ ਪੱਖੀ ਸਿਰਫ ਸੱਤ ਸੌ ਰੁਪਏ ਦੀ ਜੀ।
ਹਿੰਦੁਸਤਾਨ ਦੀ ਜਿਹੜੀ ਬੜੀ ਵਧੀਆ ਜਿਹੜੀ ਬ੍ਰਾਂਡ ਕੰਪਨੀ ਹੈ, ਸਿਰਫ ਸੱਤ ਸੌ ਰੁਪਏ ਦੀ ਪੱਖੀ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ ਜੀ।
ਜੀ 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 ਹੋਰ ਕੀ ਕਹਿਣਾ ਚਾਹੋਗੇ ਜੀ?
ਬਾਕੀ ਪ੍ਰੈਸ ਮਿਲ ਜੂ ਜੀ ਆਪਣੇ ਕੋਲੇ, ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਜੀ ਪ੍ਰੈਸ।
ਪ੍ਰੈਸ?
ਹਾਂਜੀ।
ਜਿਹੜੀ ਕੱਪੜੇ ਵਾਲੀ ਜਾਂ ਜਾਂ ਹਵਾ ਵਾਲੀ?
ਕੱਪੜੇ ਕੱਪੜੇ ਪ੍ਰੈਸ ਕਰਨ ਵਾਲੀ, ਨਾ ਨਾ, ਪ੍ਰੈਸ ਕਰਨ ਵਾਲੀ ਕੱਪੜੇ ਪ੍ਰੈਸ।
ਅੱਛਾ, ਕੱਪੜੇ ਵਾਲੀ ਪ੍ਰੈਸ ਪੰਜ ਸੌ ਰੁਪਏ ਦੇ ਵਿੱਚ ਜਿਹੜੀ ਮਿਲ ਜੀਗੀ, ਤਾਂ ਤੁਸੀਂ ਪੰਜ ਸੌ ਰੁਪਏ ਦੇ ਵਿੱਚ ਜਿਹੜੀ ਘਰ ਦੇ ਵਿੱਚ ਪ੍ਰੈਸ ਲੈ ਕੇ ਜਾ ਸਕਦੇ ਹੋ। ਜੇ ਅਹ, ਘਰੇ ਆਪਣੇ ਸੋਹਣੇ ਸੋਹਣੇ ਕੱਪੜੇ ਅਹ, ਅਗਰ ਤੁਸੀਂ ਬੰਨਣਾ ਹੈ, ਤਾਂ ਤੁਹਾਨੂੰ ਕੱਪੜੇ ਪ੍ਰੈਸ ਕਰਕੇ ਹੀ ਪਾਣੇ ਪੈਣਗੇ। ਪੰਜ ਸੌ ਰੁਪਏ ਦੇ ਵਿੱਚ ਜਿਹੜੀ ਇਹ ਪ੍ਰੈਸ ਦੇ ਰਹੇ ਨੇ ਜੀ। ਹੋਰ ਕੀ ਕਹਿ ਰਹੇ ਹੋ?
ਇੰਡਕਸ਼ਨ ਚੁੱਲ੍ਹਾ ਜੀ।
ਜੀ।
ਦੋ ਹਜ਼ਾਰ ਰੁਪਏ ਦਾ ਖਤਾਨ ਕੰਪਨੀ ਦਾ ਜੀ।
ਖਤਾਨ ਕੰਪਨੀ ਦਾ ਦੋ ਹਜ਼ਾਰ ਰੁਪਏ ਵਾਲਾ ਚੂਲਾ ਜਿਹੜਾ ਇਹ ਦੱਸ ਰਹੇ ਨੇ, ਤਾਂ ਬਹੁਤ ਵਧੀਆ ਗੱਲ ਕਹਿ ਰਹੇ ਨੇ ਜੀ। ਹੋਰ ਕੀ ਕਹਿ ਰਹੇ ਹੋ ਜੀ?
ਉਸ ਤੋਂ ਬਾਅਦ ਜੀ ਆਪਣੇ ਕੋਲੇ ਜਿਵੇਂ ਮੱਛਰ ਵਾਲੇ ਉਹ ਮਾਰਨ ਵਾਲੇ ਘਰੇ ਲਾਉਣ ਵਾਸਤੇ, ਇਹ ਵੀ ਮਿਲ ਜਾਣਗੇ ਜੀ।
ਜੀ, ਜੀ, ਜੀ। ਮੱਛਰ ਮਾਰਨੇ ਜਾਂ ਮੱਖੀ ਮਾਰਨੇ ਨੇ, ਤਾਂ ਤੁਸੀਂ ਇਹ ਕੰਪਨੀ ਦੀ ਰੀਅਲ ਲਾਈਫ।
ਹੈਂਡੀ।